ਸਾਡੇ ਤੇਸ਼ਨਾ ਜਿਹੜਾ ਵਾ ਭੰਗਾ ਝੁੱਲ ਰਿਹਾ ਆ ਯਾਦਗਾਰਾਂ ਦਿਖਾ ਦਿਓ ਅੱਗੇ ਭਾਜੀ ਅੱਗੇ ਆਜੋ ਅੱਗੇ ਆਜੋ ਭਾਜੀ ਉਹ ਯਾਦਗਾਰਾਂ ਵਾਰੀਆਂ ਦਿਖਾਓ ਓਕੇ ਜਿਹੜੇ ਇਧਰ ਵੀ ਦਿਖਾ ਦੇਣਾ ਇੱਕ ਚੱਲਿਆਂ ਵਾਲਾ ਬਾਗ ਆ ਇਹ ਹਾਸ ਦੇਖ ਲੋ ਸੋ ਕਿਤੇ ਨਾ ਕਿਤੇ ਜਿਹੜਾ ਸ਼ਰਾਰਤ ਕੀਤੀ ਜਾ ਰਹੀ ਹੈ ओके okay. कर वाइगुर जी का खालसा वाइगुर जी की फतेह सो दोस्तों मैं इस वक्त खड़ा अमृतसर <coughs> अमृतसर उस जगह पे खड़ा रणजीत एवेन्यू रोज गार्डन जिथे ਕਹਿੰਦੇ ਸੀ ਗੇ ਮੇਲਾ ਹੋਣ ਜਾ ਰਿਹਾ ਨਵਾਂ ਹੀ ਮੇਲਾ ਵੇਖ ਲਿਆ ਕਹਿੰਦੇ ਕਬੱਡੀ ਦੇ ਮੇਲੇ ਵੇਖੇ ਸ਼ਿਦਾ ਸਿੰਘਾਂ ਦੇ ਮੇਲੇ ਵੇਖਿਆ ਤੀਆਂ ਦੇ ਮੇਲੇ ਵੇਖਿਆ ਨਵਾਂ ਹੀ ਮੇਲਾ ਜਿਹੜਾ ਕੱਲ ਦਾ ਬੜਾ ਸੋਸ਼ਲ ਮੀਡੀਆ ਤੇ ਔਰ ਕੱਲ ਵੀ ਅਸੀਂ ਆਏ ਸੀ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਇਹੋ ਜਿਹਾ ਇੱਥੇ ਕੁਝ ਵੀ ਨਹੀਂ ਹੋਣ ਦਿੱਤਾ ਜਾਵੇਗਾ ਕਿਉਂਕਿ ਇਹ ਗੁਰੂ ਰਾਮਦਾਸ ਜੀ ਪਾਸ਼ਾ ਦੀ ਬਣਾਈ ਹੋਈ ਨਗਰੀਆ ਨਾ ਇੱਥੇ ਪਹਿਲਾਂ ਕੁਝ ਇਦਾਂ ਦਾ ਹੋਇਆ ਤਾਂ ਨਾ ਸੀ ਖੂਣ-ਖੂੜ ਦਾ ਮੰਗੇ ਕਿ ਇੱਥੇ 27 April ਨੂੰ ਇੱਕ ਪ੍ਰੋਗਰਾਮ ਹੁਣ ਅਸੀਂ ਰੱਖਿਆ ਹੈ ਉਹ ਰੱਖਿਆ ਹੈ ਜਨਰਲ ਹਰਬੱਜ ਸਿੰਘ ਜਨਰਲ ਹਰਬੱਜ ਸਿੰਘ ਉਹ ਸ਼ਖਸੀਅਤ ਆ ਜਿਸਦੇ ਬਾਰੇ ਮੈਨੂੰ ਲੱਗਦਾ ਕਿ ਦੱਸਣ ਦੀ ਲੋੜ ਨਹੀਂ ਜਦੋਂ net ਤੇ search ਕਰੋਗੇ ਤੇ ਇੱਕ ਬਹੁਤ ਵੱਡਾ ਵਿਲੱਖਣ ਇਤਿਹਾਸ ਜਿਸ ਦਾ ਨਿਕਲ ਆਊਗਾ ਉਸ ਜਨਰਲ ਹਰਬਖਸ਼ ਸਿੰਘ ਦੀ ਯਾਦ ਵਿੱਚ ਉਸ ਦਿਨ ਇੱਥੇ ਨਾਲੇ ਤੇ ਰੁੱਖ ਲਾਏ ਜਾਣਗੇ ਔਰ ਨਾਲੇ ਇੱਕ ਜਿਹੜਾ ਪ੍ਰੋਗਰਾਮ ਰੱਖਿਆ ਜਾਊਗਾ ਕਿਉਂਕਿ ਇੱਕ ਐਸੀ ਸ਼ਖਸੀਅਤ ਉਹ ਜਨਰਲ ਹਰਬਖਸ਼ ਸਿੰਘ ਜਿਸ ਵੇਲੇ 1965 ਦੀ ਜੰਗ ਹੋਈ ਸੀ ਉਸ ਵੇਲੇ ਜਦੋਂ ਹਮਲਾ ਕਰਤਾ ਸੀ ਪਾਕਿਸਤਾਨ ਨੇ ਭਾਰਤ ਤੇ ਤੇ ਚੌਧਰੀ ਸਾਹਿਬ ਜਿਹੜੇ ਸਾਡੇ ਆਰਮੀ ਦੇ ਚੀਫ ਸੀ ਉਹਨਾਂ ਨੇ ਫੋਨ ਕੀਤਾ ਜਨਰਲ ਹਰਬਖਸ਼ ਸਿੰਘ ਨੂੰ ਕਿ ਦਿੱਲੀ ਬਚਾ ਲੋ ਅਮਰitsar ਛੱਡ ਦਿਓ ਔਰ ਉਸ ਸਿੱਖ ਯੋਧੇ ਨੇ ਇੱਕ ਗੱਲ ਕਹੀ ਸੀ ਕਿ ਨਹੀਂ ਪਹਿਲਾ ਸਾਡੇ ਤੋਂ ਨਨਕਾਣਾ ਸਾਹਿਬ ਚਲ ਗਿਆ ਹੁਣ ਅੰਮ੍ਰਿਤਸਰ ਅਸੀਂ ਨਹੀਂ ਜਾਣ ਦੇਾਂਗੇ ਉਹ ਸਯੋਧੇ ਜਰਨੈਲ ਨੂੰ ਜਿਸ ਵੇਲੇ ਲਾਲ ਬਹਾਦਰ ਸ਼ਾਸਤਰੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੀ ਉਹਨਾਂ ਦੇ ਨਾਲ ਵੀ ਗੱਲ ਕੀਤੀ ਗਈ ਕਈ ਪ੍ਰੋਫੈਸਰوں ਦਬਾਅ ਪਾਇਆ ਗਿਆ ਪਰ ਉਸ ਯੋਧੇ ਨੇ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਇਹ ਅੰਮ੍ਰਿਤਸਰ ਸਾਡੇ ਕੋਲ ਆਜ ਰੱਖਿਆ ਕਿਉਂਕਿ ਨਨਕਾਣਾ ਸਾਹਿਬ ਚਲ ਗਿਆ ਸੀ ਅੰਮ੍ਰਿਤਸਰ ਵੀ ਚਲ ਜਾਣਾ ਸੀ ਉਹ ਮੂਰਖਾਂ ਨੂੰ ਕੀ ਪਤਾ ਕਿ ਅੰਮ੍ਰਿਤਸਰ ਦੇਣ ਕੀ ਦੀ ਆ ਸਾਡੇ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਪੰਜਾਬੀਆਂ ਨੂੰ ਬਦਨਾਮ ਕਰਨ ਦੇ ਲਈ ਉਹ ਲੌਂਡੇ ਜਿਵੇਂ ਸਿਰ ਤੇ ਪੱਕਾ ਬਣ ਕੇ ਜੱਫੀਆਂ ਪਾਉਣ ਡਿਆ ਸਾਡੇ ਭੇਸ ਬਣਾ ਕੇ ਤੁਸੀਂ ਸਾਨੂੰ ਬਦਨਾਮ ਨਹੀਂ ਕਰ ਸਕਦੇ ਸਿੱਖ ਕੌਮ ਦਾ ਬਹੁਤ ਵੱਡਾ ਇਤਿਹਾਸ ਆ ਔਰ ਸਾਰਿਆਂ ਨੂੰ ਪਤਾ ਅਸੀਂ ਉਹ ਲੋਕ ਆ ਜਿਹੜੇ ਬਾਡਰਾਂ ਤੋਂ ਤਿਰੰਗੇ ਦੇ ਵਿੱਚ ਲਪੇਟੇ ਆਉਂਦੇ ਆ ਇਹ ਜਿਹੜਾ ਰੋਜ਼ਗਾਰਡਨ ਜਿੱਥੇ ਮੈਂ ਖਲੋਤਾ ਇੱਥੇ ਦੇਸ਼ ਦਾ ਫਲੈਗ ਝੁਲਦਾ ਔਰ ਇੱਥੇ ਜੱਲਿਆਂ ਵਾਲੇ ਬਾਗ ਦੇ ਵਿੱਚ ਜਿਹੜਾ ਖੂਨੀ ਸਾਕਾ ਹੋਇਆ ਉਹਦਾ ਸਾਰਾ ਇਤਿਹਾਸ ਲਿਖਿਆ ਉੱਥੇ ਨਾਂ ਲਿਖਿਆ ਇਹੋ ਜਿਹੇ ਯਾਦਗਾਰਾਂ ਤੇ ਤੁਸੀਂ ਕੀ ਸੋਚਦੇ ਕਿ ਟੈਂਪੋ ਤੁਹਾਨੂੰ ਅਸੀਂ ਪ੍ਰੋਗਰਾਮ ਕਰਨ ਟੋਡੇ ਲਈ ਸੀ ਲੋਹੇ ਦੇ ਛੱਤਰ ਲਿਆਂਦੇ ਆ ਲੋਹੇ ਦੀਆਂ ਜੈਕਟਾਂ ਪਾ ਕੇ ਉਹ ਜਿਹੜੀਆਂ ਮੁਗਲ ਪਾ ਕੇ ਆਉਂਦੇ ਸੀ ਟੋਡੇ ਮਾਰ ਮਾਰ ਜੁੱਤੀਆਂ ਇੱਥੇ ਬਨਾਂਗੇ ਤੁਸੀਂ ਸਾਡੇ ਬੱਚਿਆਂ ਨੂੰ ਕੀ ਪ੍ਰੇਰਿਤ ਕਰ ਰਹੇ ਹੋ ਤੁਸੀਂ ਸਾਡੇ ਸਮਾਜ ਨੂੰ ਕੀ ਦੇਣ ਦੇ ਰਹੇ ਹੋ ਸੋ ਇਹੋ ਜੇ ਪ੍ਰੋਗਰਾਮਾਂ ਦੀ ਮੈਂ ਸਖਤ ਜਿੱਥੇ ਨਖੇਦੀ ਕਰਦਾ ਨਾ ਅਸੀਂ ਇੱਥੇ ਹੋਣ ਦਾ ਤਾਂ ਪਹਿਲਾਂ ਤੇ ਨਾ ਹੀ ਹੁਣ ਦਵਾਂਗੇ ਗਾਂ 27 ਅਪ੍ਰੈਲ ਨੂੰ ਇੱਥੇ ਇਹ ਪ੍ਰੋਗਰਾਮ ਅਸੀਂ ਕਰਾਂਗੇ ਸਰਦਾਰ ਹਰਪਖ ਸਿੰਘ ਦੀ ਯਾਦ ਨੂੰ ਸਮਰਪਿਤ ਔਰ ਉਹ ਜਿਹੜਾ ਪ੍ਰੋਗਰਾਮ ਹੈ ਸੀ ਪੂਰਾ ਦਿਨ ਤੇ ਕਰਾਂਗੇ ਸੋ ਮੇਰੀ ਜਗ ਦੀਆਂ ਜ਼ਮੀਰਾਂ ਵਾਲੇ ਲੋਕਾਂ ਨੂੰ ਬੇਨਤੀ ਹੈ ਕਿ ਭਰਾਓ ਜ਼ਰੂਰ ਪਹੁੰਚਿਓ ਕੱਲ ਦਾ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ ਸੀ ਸ਼ੋਸ਼ਾਜਾ ਉਹ ਨਾਂ ਤੇ ਹੋਣਾ ਜੇ ਤੇ ਨਾਂ ਅੰਮ੍ਰਿਤਸਰ ਦੀ ਧਰਤੀ ਦੇ ਕਿਸੇ ਨੇ ਪ੍ਰਵਾਨ ਕਰਨਾ ਇਹ ਅੰਮ੍ਰਿਤਸਰ ਧਰਤੀ ਕਿਸ ਦੀ ਆ ਇੱਥੇ ਬਾਬਾ ਦੀਪ ਸਿੰਘ ਅਰਗੇ ਯੋਧੇ ਜਰਨੈਲਾਂ ਨੇ ਆਪਣਾ ਸੀਸ ਭੇਟ ਕਰਕੇ ਸਤਗੁਰੂ ਨੂੰ ਫਿਰ ਜਾ ਕੇ ਮਾਝੇ ਦੀ ਜਰਨੈਲੀ ਮਿਲੀ ਫਿਰ ਕਿਤਾਬ ਮਿਲਦੇ ਆ ਬਾਬਾ ਸੁਖਾ ਸਿੰਘ ਮਹਿਤਾਬ ਸਿੰਘ ਦਾ ਇਤਿਹਾਸ ਪੜ ਲਿਓ ਅੰਮ੍ਰਿਤਸਰ ਦਾ ਬਹੁਤ ਵੱਡਾ ਇਤਿਹਾਸ ਆ ਔਰ ਇੱਥੇ ਸ਼ਹੀਦਾਂ ਨੇ ਜਿ ਕਿਤੇ ਨਾ ਕਿਤੇ ਇਹ ਸ਼ਰਾਰਤੀ ਅਨਸਰ ਜਿਹੜੇ ਸਿਰ ਚੁੱਕ ਰਿਆ ਨਾ ਅਸੀਂ ਚੁੱਕਣ ਦੇਵਾਂਗੇ ਕੱਲ੍ਹ ਦਾ ਅਸੀਂ ਦੇਖ ਰਹੇ ਹਾਂ ਇਹਨਾਂ ਦੇ ਵਟਸਐਪ ਗਰੁੱਪ ਜਿਹੜੇ ਆ ਉਹਨਾਂ ਦੇ ਵਿੱਚ ਕੁਝ ਬੰਦੇ ਸਾਡੇ ਐਡ ਹੋਏ ਤੇ ਜਿਹੜੇ ਮੈਸੇਜ ਉਹਨਾਂ ਤੇ ਆ ਰਹੇ ਬਾਹਰ ਦੇ ਨੰਬਰਾਂ ਤੋਂ ਔਰ ਮੈਂ ਸਰਕਾਰ ਨੂੰ ਪ੍ਰਸ਼ਾਸਨ ਨੂੰ ਬੇਨਤੀ ਕਰੂੰ ਇਹਦੀ ਜਾਂਚ ਕਰੋ ਇਹ بڑے ਵੱਡੇ ਲੈਵਲ ਦਾ ਕੋਈ ਸਕੈਮ ਹੈ ਜਿਹੜਾ ਜੋ ਕਿ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਆਇਆ ਸੋ ਇਹੋ ਜਿਹੇ ਪ੍ਰੋਗਰਾਮਾਂ ਦਾ ਮੈਂ ਸਖਤ ਵਿਰੋਧ ਕਰਦਾ ਔਰ 27 ਅਪ੍ਰੈਲ ਨੂੰ ਇੱਥੇ ਸਾਡਾ ਪ੍ਰੋਗਰਾਮ ਹੋਊਗਾ ਜੇ ਰੋਕਣਾ ਇਹਨਾਂ ਨੇ ਤੇ ਉਸ ਦਿਨ ਆ ਜਾਣ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰ